ਅਤੇ ਪ੍ਰਧਾਨ ਜੀ ਟਰੋਲੀ ਭਾਈ ਕੀ ਮਕਸਦ ਤੇ ਇਕੱਠੇ ਹੋਏ ਆਪਾਂ ਅੱਜ ਭਾਰਤੀ ਕਿਸਾਨ ਯੂਨੀਅਨ ਇੱਕ ਠੋਖਰਾਹਾ ਵੱਲੋਂ ਮੋਗਾ ਬਲਾਕ 2 ਦੇ ਪਿੰਡ ਟਰੋਲੀ ਭਾਈ ਦੇ ਵਿੱਚ ਇਕੱਠੇ ਹੋਣ ਦਾ ਮਕਸਦ ਇਹ ਆ ਕਿ ਜਿਹੜੀ ਭਗਵੰਤ ਮਾਨ ਦੀ ਸਰਕਾਰ ਤੁਸੀਂ ਸਾਹਮਣੇ ਬੋਰਡ ਦੇ ਸਕਦੇ ਹੋ ਇੱਕ ਸਿੱਖਿਆ ਕ੍ਰਾਂਤੀ ਦੇ ਨਾਂ ਤੇ ਇੱਥੇ ਮੈਡਮ ਅਮਨਦੀਪ ਅਰੋੜਾ ਐਮ ਐਲ ਏ ਮੋਗਾ ਨੇ ਆਉਣਾ ਸੀਗਾ ਪਰ ਇਹਨਾਂ ਨੂੰ ਪਤਾ ਹੈ ਕਿ ਅਸੀਂ ਕ੍ਰਾਂਤੀ ਕਿਹੜੀ ਲਿਆ ਰਹੇ ਹਾਂ ਕਿਸੇ ਜਗ੍ਹਾ ਤੇ ਹੈ ਬਾਥਰੂਮਾਂ ਦੇ ਵਿਕਾਸ ਨਹੀਂ ਕਰਦੇ ਆ ਕਿਸੇ ਜਗ੍ਹਾ ਤੇ ਪ੍ਰਣੀਆਂ ਬਣੀਆਂ ਹੋਈਆਂ ਬਿਲਡਿੰਗਾਂ ਦੇ ਘਰ ਨਿਕਲਦੇ ਆ ਪਰ ਅਸਲੀ ਸਿੱਖਿਆ ਕ੍ਰਾਂਤੀ ਬਾਥਰੂਮਾਂ ਦੇ ਅਧ்கਾਟਨ ਕਰਕੇ ਨਹੀਂ ਆਉਣੀ ਇੱਕ ਪਾਸੇ ਕਹਿੰਦੇ ਆ ਵੀ ਅਸੀਂ ਸਿੱਖਿਆ ਬਹੁਤ ਉੱਚੀ ਲੈ ਕੇ ਆਂ ਦੂਜੇ ਪਾਸੇ ਕਹਿੰਦੇ ਅਸੀਂ ਨਸ਼ੇ ਬੰਦ ਕਰਦੇ ਆ ਤੇ ਤੀਜੇ ਪਾਸੇ ਉਹ ਕਿਸਾਨ ਮਜ਼ਦੂਰ ਜਿਹੜਾ ਕਿਰਤੀ ਵਰਗ ਆ ਜਿਨ੍ਹਾਂ ਦੇ ਉੱਤੇ ਡਾਂਗਾ ਭਰਾ ਕੇ ਕੀ ਸਾਬਤ ਕਰਨਾ ਚਾਹੁੰਦੀ ਹੈ ਮਾਨ ਸਰਕਾਰ ਇਸ ਕਰਕੇ ਅੱਜ ਭਾਰਤੀ ਕਿਸਾਨ union ਇਕਤਾ ਆਗਰਾਾ ਵੱਲੋਂ ਪੈਂਟ ਟਰੋਲੀ ਭਾਈ ਦੇ ਵਿੱਚ ਇਹਨਾਂ ਤੋਂ ਸਵਾਲ ਪੁੱਛੇ ਜਾਣੇ ਸੀ ਪਰ ਉਹਨਾਂ ਸਵਾਲਾਂ ਤੋਂ ਡਰਦੀ ਹੋਈ ਮੈਡਮ ਅਮਨਦੀਪ अरोड़ा ਅੱਜ ਇਸ ਟਰੋਲੀ ਭਾਈ ਦੇ ਵਿੱਚ ਨਹੀਂ ਪਹੁੰਚੀ ਤੇ ਉਹਨਾਂ ਨੇ ਮਾਰਕੀਟ ਕਮੇਟੀ ਦੇ ਚੇਅਰਮੈਨ ਸੁਖਜਿੰਦਰ ਸਿੰਘ ਰੋਡੇ ਦੀ ਡਿਊਟੀ ਲਾਤੀ ਵੀ ਤੁਸੀਂ ਇੱਥੇ ਜਾ ਕੇ ਜਿਹੜੀ ਸਿੱਖਿਆ ਕ੍ਰਾਂਤੀ ਲਿਆ ਦਿਓ ਇਸ ਕਰਕੇ ਮਾਨ ਸਰਕਾਰ ਨੂੰ ਮੈਂ ਪੁੱਛਣਾ ਚਾਹੁੰਨਾ ਕਿ ਵਾਕਈ ਥੋਡੀ ਸਰਕਾਰ ਵੱਖਰੀ ਆ ਕਿਉਂਕਿ ਤੁਹਾਡੇ ਤੋਂ ਪਹਿਲਾਂ ਇਹੋ ਜਿਹਾ ਸਭ ਕੁਝ ਕਿਸੇ ਸਰਕਾਰ ਨੇ ਨਹੀਂ ਕੀਤਾ ਕੋਈ ਇਹੋ ਜਿਹੀ ਸਰਕਾਰ ਨਹੀਂ ਜਿਨੇ ਟਰਾਲੀਆਂ ਚੋਰੀ ਕੀਤੀਆਂ ਹੋਣ ਕੋਈ ਇਹੋ ਜਿਹੀ ਸਰਕਾਰ ਨਹੀਂ ਜਿਨੇ LED AC ਚੋਰੀ ਕੀਤੇ ਹੋਣ ਕੋਈ ਇਹੋ ਜਿਹੀ ਸਰਕਾਰ ਨਹੀਂ ਸੀ ਜਿਨ੍ਹਾਂ ਨੇ ਅਧਿਆਪਕਾਂ ਨੂੰ ਸੜਕਾਂ ਤੇ ਕੁੱਟ-ਕੁੱਟ ਕੇ ਲੰਮੇ ਪਾ ਕੇ ਤੇ ਤੁਸੀਂ ਵੀਡੀਓ ਦੇਖਿਆ ਹੋਣਗੀਆਂ ਅਧਿਆਪਕਾਂ ਦੀ ਹਿੱਕ ਦੇ ਉੱਤੇ ਗੋਡੇ ਰੱਖ ਕੇ ਪੁਲਿਸ ਪ੍ਰਸ਼ਾਸਨ ਬੈਠਾ ਹੈ ਇਹ ਬਲਦਾ ਇਸ ਤਰ੍ਹਾਂ ਨਹੀਂ ਹੋਣਾ ਹੈ ਤੁਸੀਂ ਕਿਸਾਨਾਂ ਮਿਸਰਾਂ ਨੂੰ ਕੱਟ ਕੇ ਗਵਾ ਕੇ ਜਿਵੇਂ ਬਾਥਰੂਮਾਂ ਦੇ ਜਾਂ ਐਸੇ ਕਿਸੇ ਪ੍ਰਾਣੀਆਂ ਬਿਲਡਿੰਗਾਂ ਬਣੀਆਂ ਤੇ ਉੱਤੇ ਰੰਗ ਰੋਗੜ ਕਰਕੇ ਤੁਸੀਂ ਸਿੱਖਿਆ ਕ੍ਰਾਂਤੀ ਲਿਆਉਣ ਦੀ ਗੱਲ ਕਰਦੇ ਹਾਂ ਜਿਹੜੇ ਪਿੰਡ ਟਰੋਲੀ ਭਾਗ ਦੇ ਸਕੂਲ ਦੇ ਵਿੱਚ ਅੱਜ ਆਪਾਂ ਖੜੇ ਹਾਂ ਇੱਥੇ 45 ਅਧਿਆਪਕਾਂ ਦੀ ਲੋੜ ਆ ਪਰ ਮੌਕੇ ਤੇ ਸਿਰਫ 17 ਅਧਿਆਪਕਾ ਜਿਹੜੀ ਸਿੱਖਿਆ ਦੀ ਕ੍ਰਾਂਤੀ ਅਧਿਆਪਕਾਂ ਨਾਲ ਆਉਂਦੀ ਆ ਨਾ ਕਿ ਰੰਗ ਰੋਗਣ ਕਰਕੇ ਬਿਲਡਿੰਗਾਂ ਦੀ ਢਾਟਣਾ ਨਾਲ ਆਉਂਦੀ ਆ ਇਸ ਕਰਕੇ ਅਸੀਂ ਸਵਾਲ ਪੁੱਛਾਂਗੇ ਅੱਜ ਕੋਈ ਵੀ ਨੁਮਾਇੰਦਾ ਇਹਨਾਂ ਦਾ ਬੇਸ਼ੱਕ ਆਇਆ ਏ ਔਰ ਅਸੀਂ ਸਵਾਲ ਪੁੱਛਾਂਗੇ ਕਿ ਚੌਕੇ ਪਿੰਡ ਦੇ ਵਿੱਚ ਇੱਕ ਤੁਸੀਂ ਅਹਹਿ ਦੀ ਭ੍ਰਸਟ ਜਿਹੜੀ ਮੈਨੇਜਮੈਂਟ ਤੁਹਾਡੀ ਬਣਾਈ ਆ ਆਦਰਸ਼ ਸਕੂਲ ਦੇ ਨਾਂ ਤੇ ਤੁਸੀਂ ਉਹਦੀ ਹਮਾਇਤ ਕਰ ਰਹੇ ਹੋ 13 13 ਮਹੀਨਿਆਂ ਦੀਆਂ ਬੱਚੀਆਂ ਨੂੰ ਤੁਸੀਂ ਜੇਲਾ ਮਖਾਤੀਆਂ 80 80 ਸਾਲ ਦੇ ਬਜ਼ੁਰਗ ਜਿਹੜੀਆਂ ਮਤਾਵਾਂ ਉਹਨਾਂ ਨੂੰ ਤੁਸੀਂ ਜੇਲਾ ਮਖਾਤੀਆਂ ਇਸ ਤਰ੍ਹਾਂ ਅਧਿਆਪਕਾਂ ਨੂੰ ਫੱਟ ਕੇ ਜਾਂ ਤੁਸੀਂ ਕਿਸਾਨਾਂ ਨੂੰ ਮਜ਼ਦੂਰਾਂ ਨੂੰ ਜ਼ਬਰ ਕਰਕੇ ਇਸ ਤਰ੍ਹਾਂ ਸਿੱਖਿਆ ਕ੍ਰਾਂਤੀ ਜਾਂ ਇਸ ਤਰ੍ਹਾਂ 2027 ਦੇ ਵਿੱਚ ਤੁਸੀਂ ਪਹੁੰਚੋ ਕਿ ਤੁਹਾਨੂੰ ਲੋਕ ਮੂੰਹ ਲਾ ਦੇਣਗੇ ਤੁਹਾਡੀ ਸਰਕਾਰ ਕਿਵੇਂ ਆਈ ਆ ਇਹੋ ਬੜਕਾਂ ਜਿੰਨੇ ਇੱਕ ਬਲਬਾਦ ਆ ਮਾਰਾ ਦਿੱਤਾ ਇਸ ਬਲਬਾਦ ਦੇ ਵਿੱਚੋਂ ਇਹਨਾਂ ਧਰਨਿਆਂ ਦੇ ਵਿੱਚੋਂ ਪੈਦਾ ਹੋਣ ਵਾਲੀ ਤੁਹਾਡੀ ਸਰਕਾਰ ਅੱਜ ਇਹ ਗੱਲ ਕਹਿੰਦੀ ਆ ਵੀ ਅਸੀਂ ਕਿਤੇ ਧਰਨਾ ਨਹੀਂ ਲੱਗਣ ਦੇਣਾ ਅਸੀਂ ਕਿਤੇ ਮਜਾਰਾ ਨਹੀਂ ਹੋਣ ਦੇਣਾ ਪਰ ਜੇ ਸੱਚਮੁੱਚ ਹੈ ਸੱਚੇ ਲੋਕਾਂ ਦੇ ਲੀਡਰ ਆ ਸਾਡੇ ਰਾਜੇ ਆ ਅਸੀਂ ਇਹਨਾਂ ਕੋਲ ਸਵਾਲ ਪੁੱਛਣ ਆਉਣੇ ਆ ਤਾਂ ਸਾਥੋਂ ਭੱਜਦੇ ਕਿਉਂ ਆ ਅੱਜ ਐਮਐਲਏ ਮੈਡਮ ਅਮਨਦੀਪ ਰੋੜਾ ਦੀ ਆ ਫੋਟੋ ਲੱਗੀ ਆ ਉਹਨਾਂ ਨੇ ਇੱਥੇ ਆਉਣਾ ਸੀ ਕਿਉਂ ਨਹੀਂ ਆਏ ਪਰ ਅਸੀਂ ਇੱਥੇ ਕੋਈ ਵੀ ਅਧਿਕਾਰੀ ਆ ਜੋ ਸੀਆਈਡੀ ਨੋਟ ਕਰਦੀ ਆ ਕਿਹੜਾ ਵੀ ਤੁਸੀਂ ਅਧਿਕਾਰੀ ਆ ਸਾਡੇ ਸਵਾਲਾਂ ਦਾ ਜਵਾਬ ਦੇ ਕੇ ਜਾਵੇ ਅਸੀਂ ਉਹਨਾਂ ਨਾਲ ਗੱਲਬਾਤ ਕਰਨੀ ਆ ਸਾਰਿਆਂ ਦਾ ਕੰਮ